ਚੋਰਾ ਪਿਆ ਹੋਇਆ। ਇਹ ਚਾਰ ਪਿੰਨਾਂ ਆਪਸ ਵਿੱਚ ਕਿੰਨਾ ਕਰੰਟ ਵੀਕ ਕਰਦੀਆਂ, ਅਰਥ ਕਿੰਨਾ ਡਾਊਨ ਕਰਦੀਆਂ, ਕੁਝ ਨਹੀਂ ਜੇ ਪਤਾ ਹੁੰਦਾ। ਸੋ ਆਪਾਂ ਰਿਜ਼ਲਟ ਦੇਣ ਦੀ ਕੋਸ਼ਿਸ਼ ਕਰੀਦੀ ਹੈ, ਲੋਕਾਂ ਨੂੰ ਅਵੇਅਰ ਕਰੀਦਾ। ਹੇ ਮੇਰੇ ਮਾਲਕ ਜੀ, ਧਿਆਨ ਰੱਖਿਆ ਕਰੋ, ਇੰਨਾ ਕੁ ਪੁੱਠੇ ਸਿੱਧੇ ਕਮੈਂਟ ਪਾਉਣ ਨਾਲੋਂ ਪਰਹੇਜ਼ ਕਰਿਆ ਕਰੋ ਦੋਸਤੋ। ਦੇਖਿਆ ਕਰੋ ਵੀ ਬਾਈ ਤੁਹਾਨੂੰ ਕੀ ਸਮਝਾ ਰਿਹਾ। ਬੇਟਾ ਨੂੰ ਕਰੋ ਗੋਰਿਆ, ਸਾਫ਼ ਕਰਕੇ ਲਾਓ।
ਆਪਣੀ ਦਿੱਕਤ ਸੀਗੀ ਜੀ ਵੀ ਜਿੱਦਾਂ ਮੰਨ ਲਓ ਆਪਾਂ 120 ਤੋਂ ਪਲੱਸ ਜਾਂਦੇ ਸੀਗੇ ਤੇ ਗੱਡੀ ਯਕਦਮ ਇੱਕ ਵਾਰ ਜਿੱਦਾਂ ਬੰਦ ਹੁੰਦੀ, ਝਟਕਾ ਮਾਰ ਜਾਂਦੀ ਸੀਗੀ।
ਹਾਂਜੀ, ਹੁਣ ਕਿੰਨੇ ਕਿਲੋਮੀਟਰ ਚਲਾ ਲਈ?
ਹੁਣ ਅਸੀਂ ਤਕਰੀਬਨ ਉਹ ਆਪਣੇ ਲੁਹਾਰੇ ਵਾਲੇ ਚੌਂਕ ਤੱਕ ਜਾ ਕੇ ਆਏ ਆ।
ਕਿੰਨੇ ਦੀ ਸਪੀਡ ਤੇ ਚਲਾਈ?
120, 30, 40 ਤੱਕ ਵੀ ਗਏ।
ਕੋਈ ਚੱਲਣ ਕਿਵੇਂ ਮਹਿਸੂਸ ਕੀਤਾ 50%?
ਹਾਂਜੀ। ਅਸੀਂ ਗੱਡੀ ਚਲਾਉਣ 'ਚ ਐਕਸਲੇਟਰ ਨਹੀਂ ਦੱਸਦਾ ਸਾਨੂੰ।
ਅੱਛਾ ਜੀ, ਪਹਿਲਾਂ।
ਹਾਂਜੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਅੱਜ ਅਜਿਹਾ ਨੁਕਸ ਆਇਆ ਹੈ ਜਿਹੜਾ ਕਿ ਆਪਦੀ ਜ਼ਿੰਦਗੀ ਵੀਰ ਨੇ ਤੇ ਮੇਰੀ ਦੋਨਾਂ ਨੂੰ ਖਤਰੇ 'ਚ ਪਾਇਆ। ਨੁਕਸ ਕਿਹੜਾ ਹੈ? 120 ਦੀ ਸਪੀਡ ਤੇ ਜਾ ਕੇ ਝਟਕਾ ਮਾਰਦੀ ਹੈ। ਮੈਨੂੰ ਨਹੀਂ ਪਤਾ ਨੁਕਸ ਕੱਢ ਪਾਉਂਗਾ ਕਿ ਨਹੀਂ ਕੱਢ ਪਾਉਂਗਾ। ਉਹਦਾ ਕਾਰਨ ਕੀ ਹੈ? ਕਾਰਨ ਸਭ ਤੋਂ ਵੱਡਾ ਇਹ ਹੈ ਵੀ ਇਹ ਗੱਡੀ 120 ਦੀ ਸਪੀਡ ਤੇ ਜਾ ਕੇ ਝਟਕਾ ਮਾਰਦੀ ਹੈ ਤੇ ਕੋਡ ਕੋਈ ਨਹੀਂ ਦਿਖਾਉਂਦੀ। ਜੇ ਤਾਂ ਪਤਾ ਲੱਗੇ ਕੈਮਰੇ 'ਚ ਵੀ ਚੋਰ ਆ ਆਇਆ ਤੇ ਆ ਚਲਾ ਗਿਆ ਜੀ, ਆ ਫੜ ਲਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ? ਗੱਲ ਸੱਚ ਹੈ ਜਾਂ ਝੂਠ?
ਸਤਿ ਸ਼੍ਰੀ ਅਕਾਲ। ਸੱਚ ਹੈ ਭਾਜੀ।
ਦੇਖੋ, ਮੈਂ ਤੁਹਾਡੀ ਕੰਸੈਂਟ ਤਾਂ ਲੈਣੀ ਹੈ। ਮੈਂ ਇਹਦੇ 'ਚ ਡੀਜ਼ਲ ਟੈਂਕ ਤੇ ਡੀਜ਼ਲ ਫਿਲਟਰ, ਫਿਊਲ ਦੀ ਸਪਲਾਈ ਤੇ ਇਹਦੀ ਵਾਇਰਿੰਗ ਚੈੱਕ ਕਰਵਾ ਸਕਦਾ।
ਹਾਂਜੀ। ਹਾਂਜੀ।
ਨੁਕਸ ਨਿਕਲਦਾ ਹੈ ਜਾਂ ਨਹੀਂ ਨਿਕਲਦਾ, ਮੈਨੂੰ ਕੁਝ ਨਹੀਂ ਪਤਾ।
ਠੀਕ।
ਤੁਹਾਡੇ ਇਸ਼ੂ ਦੱਸੋ ਕਿਹੜੇ ਕਿਹੜੇ ਆ, ਇਸ਼ੂ ਕਿਹੜੇ ਕਿਹੜੇ ਤੁਹਾਨੂੰ, ਦਿੱਕਤਾਂ ਕਿਹੜੀਆਂ ਕਿਹੜੀਆਂ?
ਹਾਂਜੀ। ਮੈਂ ਸਮਝੀ। ਦਿੱਕਤ ਇਹੀ ਜ਼ਿਆਦਾ ਦਿੱਕਤ ਤਾਂ ਹੈ ਜਾਂ ਜਿੱਦਾਂ ਮੰਨ ਲਓ ਵੀ ਪਿਕਅਪ ਥੋੜ੍ਹੀ ਜਿਹੀ ਘੱਟ ਆ।
ਪਿਕਅਪ ਬਣਾ ਦੂੰਗਾ ਬਾਈ ਜੀ।
ਹਾਂਜੀ ਹਾਂਜੀ।
ਇਹ ਦਿੱਕਤ ਨਿਕਲਦੀ ਜਾਂ ਨਹੀਂ ਨਿਕਲਦੀ, ਇਹ ਮੈਂ ਤੁਹਾਡੇ ਨਾਲ ਕਮਿਟਮੈਂਟ ਨਹੀਂ ਕਰਦਾ।
ਹਾਂਜੀ। ਠੀਕ ਹੈ।
ਇਲੈਕਟ੍ਰੀਸ਼ੀਅਨ ਐਡ ਕਰਦਾ, ਇੱਕ ਦਿਹਾੜੀ ਦੋ ਦਿਹਾੜੀਆਂ, ਮੈਨੂੰ ਨਹੀਂ ਪਤਾ।
ਹਾਂਜੀ ਹਾਂਜੀ। ਹਾਂਜੀ।
ECM ਬਦਲ ਕੇ ਦੇਖ ਲੈਂਦੇ ਆ, ਪਰ ਰੌਲਾ ਹੈ ਵੀ ਕੋਡ ਆਵੇ ਤੇ ਆਪਾਂ ਦਿੱਕਤ ਲੱਭੀਏ।
ਠੀਕ। ਹਾਂਜੀ ਹਾਂਜੀ।
130 ਤੇ ਜਾ ਕੇ ਝਟਕਾ ਕਿੱਥੇ ਵੱਜਦਾ ਹੈ, ਕਿਹੜੀ ਵਾਇਰਿੰਗ ਮਾੜੇ ਮੋਟਾ ਕੰਮ ਛੱਡ ਜਾਂਦੀ, ਮੈਨੂੰ ਨਹੀਂ ਪਤਾ।
ਹਾਂਜੀ।
ਸੋ ਮੈਂ ਹੁਣ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਠੀਕ ਹੈ।
ਆਜੋ ਭਾਊ ਜੀ, ਕਰਾ ਮੈਨੂੰ ਫੜਾ ਦਿਓ ਫੋਨ। ਗੋਰੇ, ਗੱਡੀ ਸਟਾਰਟ ਕਰਿਓ। ਇੱਕ ਤਾਂ ਬਾਈ ਜੀ ਗੱਡੀ ਦਾ ਬੂਸਟ ਨਹੀਂ ਮਾਰਦਾ, ਮੋਡੂਲੇਟਰ 'ਚ ਪ੍ਰੋਬਲਮ ਹੈਗੀ ਹੈ ਕਿ ਨਹੀਂ ਹੈਗੀ। ਬੇਟਾ ਲਾਇਓ, ਗੱਡੀ ਸਟਾਰਟ ਕਰਿਓ ਪੁੱਤ ਓਏ, ਲਾਇਓ ਪੁੱਤ, ਚੱਲਿਓ। ਨਹੀਂ ਜੀ, ਚੱਕਦਾ ਨਹੀਂ ਪੁੱਤ, ਲਾਇਓ ਕਰਾ, ਚੱਲਿਓ ਬੇਟਾ।
ਵੈਕਿਊਮ ਘੱਟ ਬਣ ਰਿਹਾ, ਪਿਕਅਪ ਲੈ ਰਹੀ ਹੈ, ਡੀਜ਼ਲ ਟੈਂਕ। ਵਾਪਸੀ ਬੈਕ ਕੰਪਰੈਸਰ ਦਿਖਾਓ ਬੇਟਾ ਕਿੰਨਾ ਕੁ ਹੈ। ਕਿਉਂਕਿ ਇਹ ਚੀਜ਼ਾਂ ਦੇਖਣੀਆਂ ਬਹੁਤ ਜ਼ਰੂਰੀ ਹੁੰਦੀਆਂ, ਕਸਟਮਰ ਦੀ ਕੰਸੈਂਟ ਲੈਣੀ ਬਹੁਤ ਜ਼ਰੂਰੀ ਹੈ। ਕਿਉਂਕਿ ਦੇਖੋ, ਮੈਂ ਹਕੀਕਤ ਬਾਈ ਜੀ ਉਹਨਾਂ ਨੂੰ ਜੋ ਗੱਲ ਕਹੀ, ਬਾਈ ਸੱਚ ਕਿ ਝੂਠ? ਬਾਅਦ ਚ ਤੁਸੀਂ ਹੁਣ ਕੰਬਾਈਨਡ ਦਾ ਕੰਮ ਕਰਦੇ ਹੋ, ਠੀਕ ਹੈ, ਤੇ ਤੁਸੀਂ ਜਾਣਦੇ ਹੋ ਤੁਹਾਡੇ ਨਾਲ ਵੀ ਇਹੋ ਜਿਹੀ ਕੁਝ ਵਾਪਰਦਾ ਕਿ ਨਹੀਂ ਵਾਪਰਦਾ। ਮੋਬਿਲ ਪੂਰਾ ਵੀਰ ਜੀ? ਗੱਡੀ ਬੰਦ ਕਰਿਓ ਬੇਟਾ, ਡਿੱਪ ਮਾਰਿਓ ਕਾਕੇ। ਲਿਆਓ ਬੇਟਾ। ਸਰਦਾਰ ਸਾਹਿਬ, ਅੱਧਾ ਪੌਣਾ ਲੀਟਰ ਪਹਿਲਾਂ ਹੀ ਘੱਟ ਹੈ। ਤੇਲ ਕਦੋਂ ਬਦਲਾਇਆ ਸੀ?
ਇਹ 4 ਸਾਲ ਜਨਵਰੀ ਨੂੰ।
4 ਜਨਵਰੀ ਨੂੰ, ਮਹੀਨਾ ਹੋਇਆ।
ਹਾਂਜੀ।
10,000 ਚੱਲ ਗਈ?
ਨਹੀਂ, 10 ਨਹੀਂ ਚੱਲੀ।
ਕਿੰਨੀ ਚੱਲੀ ਵੀਰੇ?
ਭਾਈ ਦੇਖੀ ਸੀ ਭਾਜੀ ਨੇ ਉੱਪਰ ਸਭ।
ਕਿੰਨੀ ਚੱਲੀ ਹੈ ਭਾਜੀ?
ਤੁਸੀਂ ਦੇਖਿਆ ਸੀ ਉੱਪਰ?
1000 ਚੱਲ, 4000 ਚੱਲੀ ਹੈ।
ਚਾਰ ਨਹੀਂ ਚੱਲ ਗਈ।
ਚਾਰ ਚ ਵੀਰ ਜੀ ਅੱਧਾ ਲੀਟਰ ਤੇਲ ਖਾ ਗਈ ਤੇ ਬਦਲਣ ਵੇਲੇ ਤੱਕ ਡੇਢ ਸਵਾ। ਕੰਮ ਦੀ ਇਜਾਜ਼ਤ ਦਿੰਦੇ ਹੋ, ਕਰੀਏ ਸ਼ੁਰੂ?
ਹਾਂਜੀ ਹਾਂਜੀ।
ਐਸਟੀਮੇਟ ਦਿੰਦੇ ਆਪਾਂ ਤੁਹਾਨੂੰ।
ਦੋਸਤੋ, ਇਹ ਸਾਰੀ ਜਿਹੜੀ ਵਾਰਤਾਲਾਪ ਗਾਹਕ ਨਾਲ ਪਹਿਲਾਂ ਤਾਂ ਕਰੀਦੀ ਹੈ ਵੀ ਗਾਹਕ ਬਾਅਦ ਚ ਪਹਿਲਾਂ ਹਾਂਜੀ ਹਾਂਜੀ ਤੇ ਫਿਰ ਨਾ ਜੀ ਨਾ ਜੀ। ਜਿਹੜੀਆਂ ਚੀਜ਼ਾਂ 'ਚ ਅਸੀਂ ਬਰੀਕੀ 'ਚ ਨੁਕਸ ਲੱਭਣਾ ਚਾਹੁੰਦੇ ਆ, ਆਮ ਉੱਥੋਂ ਤੱਕ ਕੋਈ ਵਿਅਕਤੀ ਪਹੁੰਚਣਾ ਨਹੀਂ ਚਾਹੁੰਦਾ। ਕਿ ਸਾਰੀ ਦਿਹਾੜੀ ਅਸੀਂ ਇਸੇ ਕੰਮ 'ਚ ਲੱਗੇ ਰਹਿੰਦੇ ਹੁੰਦੇ, ਨੁਕਸ ਹੈ ਕਿੱਥੇ ਹੈ। ਕਿਉਂਕਿ ਵੀਡੀਓ ਪੈਣ ਲੱਗ ਪਈਆਂ, ਬਹੁਤ ਅੱਛੀ ਗੱਲ ਹੈ। ਹਰ ਇੱਕ ਵਿਅਕਤੀ ਕੰਮ ਕਰਨ ਲੱਗ ਪਿਆ, ਬਹੁਤ ਅੱਛੀ ਗੱਲ ਹੈ। ਉਹਦੀ ਕਾਬਲੀਅਤ ਕਿੰਨੀ ਹੈ, ਬਹੁਤ ਅੱਛੀ ਗੱਲ ਹੈ, ਉਹਦੇ ਤੇ ਡਿਪੈਂਡ ਕਰਦੀ ਹੈ। ਮੈਂ ਨੁਕਸ ਕਿਵੇਂ ਲੱਭਦਾ ਹੈ ਤੇ ਕਿਵੇਂ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਇਸ ਤੋਂ ਉੱਤੇ ਕੀ ਹੋ ਸਕਦਾ ਹੈ ਵੀ ਹਰ ਚੀਜ਼ ਸਪਸ਼ਟ ਕਰਕੇ ਹਰੇਕ ਵਿਅਕਤੀ ਨੂੰ ਐਜੂਕੇਟ ਕਰ ਰਹੇ ਹਾਂ। ਪਰ ਬਹੁਤ ਸਾਰੀ ਦੁਨੀਆ ਸਮਝਦੀ ਹੈ, ਠੀਕ ਹੈ। ਆਹ ਹੁਣ ਜਿਹੜੇ ਸੈਂਸਰ ਲੱਗੇ ਹੋਏ ਆ ਮੈਨੀਫੋਲਡ ਤੇ, ਟੈਕਨੋਲੋਜੀ ਦੇ ਚੱਲਦਿਆਂ ਇਹ ਬਟਰਫਲਾਈ ਬਣੀ ਹੋਈ ਹੈ, ਇੱਕ ਇਲੈਕਟ੍ਰੀਕਲ ਮੋਟਰ ਦੇ ਥਰੂ ਆਪਰੇਟ ਹੁੰਦੀ ਹੈ। ਕਿੱਲੀ ਬਾਹਰ ਸੀ, ਲੀਕੇਜ ਵੀ ਸੀ ਮੈਨੀਫੋਲਡ ਦੀ ਜੈਨ ਤੋਂ, ਤੇ ਜਿਹੜੀ ਆ ਮੈਂ ਪੱਤੀ ਨੂੰ ਛੇੜ ਰਿਹਾ, ਇਹ ਬਣੀ ਤਣੀ ਬੰਸਰੀ ਹੈ ਜਿਹੜੀ ਪੂਰੀ ਦੀ ਪੂਰੀ ਆ ਜਿਹੜੀਆਂ ਵਿੱਚ ਬਟਰਫਲਾਈਆਂ ਇਹਨੂੰ ਵਰਕ ਕਰਾਉਂਦੀਆਂ। ਜੇ ਇਹ ਜਾਮ ਹੋਣ ਤੇ ਹਵਾ ਨਾ ਪ੍ਰੋਪਰ ਜਾਵੇ ਤੇ ਗੱਡੀ ਨੇ ਫੇਰ ਵੀ ਪਿਕਅਪ ਨਹੀਂ ਲੈਣੀ। ਤੇਲ ਦੇ ਇਸ਼ੂ, ਪਿਕਅਪ ਦੇ ਇਸ਼ੂ, ਐਵਰੇਜ ਦੇ ਇਸ਼ੂ। ਇਸ ਤੋਂ ਇਲਾਵਾ ਗਲਤੀਆਂ ਆਦਮੀ ਕਰਦਾ ਰਹਿੰਦਾ, ਗਾਹਕ ਕਿਤੇ ਵੀ ਮਕੈਨਿਕ ਨੂੰ ਨਹੀਂ ਦੱਸਦਾ ਵੀ ਬਾਈ ਮੈਂ ਤੇਲ ਘਰੋਂ ਡਰਮ ਚੋਂ ਪਾਇਆ। ਫਿਰ ਉਸ ਚੀਜ਼ ਨੂੰ ਵੇਖਣ ਵਾਸਤੇ ਸਪਲਾਈਆਂ ਪ੍ਰੋਪਰ ਦੇਖੀ ਦੀਆਂ। ਜਦੋਂ ਸਪਲਾਈਆਂ ਦੇਖੀ ਦੀਆਂ, ਫਿਰ ਅਗਲੇ ਸਾਡਾ ਵੀ ਟਾਈਮ ਵੱਧਦਾ ਹੈ ਤੇ ਸਾਡੀ ਬਜਟ ਤੇ ਲੇਬਰ ਵੱਧਦੀ ਹੈ, ਫਿਰ ਚੀਕਾਂ ਮਾਰਦੇ ਆ। ਪਰ ਇਹ ਵੀਰ ਨੇ ਕੁਛ ਨਹੀਂ ਆਖਿਆ, ਕਹਿੰਦਾ ਜੋ ਮਰਜ਼ੀ ਕਰੋ ਬਾਈ, ਮੇਰਾ ਹੱਲ ਕਰਕੇ ਦਿਓ। ਆਮ ਆਡੀਅੰਸ ਦੀ ਮੈਂ ਗੱਲ ਕਰਦਾ ਦੋਸਤੋ। ਫਿਰ ਅਸੀਂ ਇਹਦੀ ਸਪਲਾਈ ਦਾ ਜਿਹੜਾ ਸਿਸਟਮ ਹੈ ਉਹ ਵੀ ਠੀਕ ਕੀਤਾ। ਜਦੋਂ ਡੀਜ਼ਲ ਫਿਲਟਰ ਵੀ ਖੋਲ੍ਹੀਦਾ ਨਾ, ਤਾਂ ਮਿੱਤਰੋ ਉਦੋਂ ਫਿਰ ECM ਦੇ ਜਿਹੜੇ ਗ੍ਰਿਪ ਲਾਹੁਣੇ ਪੈਂਦੇ ਆ। ਕੁਛ ਬੈਟਰੀ ਗੰਦੀ ਹੋਵੇ, ਉਹਦੇ ਸ਼ੋਰਾ ਉਹਦੇ ਵਿੱਚ ਜਾਂਦਾ ਰਹਿੰਦਾ ਹੈ ਜਾਂ ਪਾਣੀ ਵਿੱਚ ਚਲਾ ਗਿਆ, ਤੇ ਪਿੰਨਾਂ ਜਿਹੜੀਆਂ ਇਹ ਵਿੱਚੋਂ ਖਰਾਬ ਹੋ ਜਾਂਦੀਆਂ, ਜਿਹੜੀਆਂ ਤੁਸੀਂ ਦੇਖ ਰਹੇ ਹੋ।
ਸੋ ਬਹੁਤ ਸਾਰੇ ਲੋਕ ਕਹਿੰਦੇ, ਬਾਈ ਜਦ ਭਾਸ਼ਣ ਬਾਹਲਾ ਦਿੰਦਾ ਹੈ ਤੇ ਕੰਮ ਘੱਟ ਕਰਦਾ ਹੈ। ਉਹ ਭਰਾਵੋ, ਭਾਸ਼ਣ ਮੈਂ ਆਪਦੇ ਵਾਸਤੇ ਬਚਾਉਣ ਵਾਸਤੇ ਦਿੰਦਾ ਆਪਦੇ ਆਪ ਨੂੰ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਗੀਆਂ। ਅਗਲਾ ਕਹਿੰਦਾ, ਬਾਈ ਚਲਦੀ ਲੈ ਕੇ ਆਇਆ ਸੀ, ਪਿੰਨਾਂ ਤੂੰ ਤੋੜਤੀਆਂ। ਕਿਉਂ? ਮਿਸਤਰੀ ਦੀ ਤੁਹਾਡੇ ਨਾਲ ਦੁਸ਼ਮਣੀ ਹੈ ਵੀਰਿਓ? ਮੈਂ ਸੱਚ ਗੱਲ ਕਹਿਣਾ, ਇਨਸਾਨ ਨੂੰ ਪਰਖਣ ਲੱਗਿਆ ਦੋ ਦਿਹਾੜੀਆਂ ਲੱਗਦੀਆਂ, ਇੱਕ ਦਿਹਾੜੀ ਚ ਅਸੀਂ ਅਗਲੇ ਨੂੰ ਕੀ ਪਰਖ ਲਈਏ 2 ਮਿੰਟਾਂ 'ਚ? ਕੰਮ ਕਰਨਾ ਹੈ, ਰਿਜ਼ਲਟ ਦੇ ਕੇ ਤੋਰੀਦੇ ਹੈ। ਬਾਈ ਦੀ ਜ਼ਬਾਨੀ ਸੁਣ ਲਿਓ, ਖੁਸ਼ ਗਿਆ। ਪਰ ਜਿਹੜੇ ਲੋਕ ਇਹ ਸੋਚਦੇ ਮਾਲਕ ਆ, ਉਹ ਸ਼ੱਕ ਦੀ ਮੇਰੇ ਕੋਲੇ ਨਾ ਆਉਣ। ਕਾਰਨ ਕੀ ਹੈ? ਆਪਾਂ ਔਖੇ ਹੋ ਕੇ ਕੰਮ ਕਰਦੇ ਆ। ਅਸੀਂ ਵੀ ਲੋਕਾਂ ਵਾਂਗੂ ਸਮਾਰਟ ਵਰਕ ਕਰ ਸਕਦੇ ਹਾਂ, ਪਰ ਨਹੀਂ, ਹਾਰਡ ਵਰਕ ਚੱਲਦਿਆਂ ਕਰਦਿਆਂ ਹੋਇਆਂ ਤੁਹਾਡੀਆਂ ਗੱਡੀਆਂ ਦੇ ਨੁਕਸ ਕੱਢੀਦੇ ਆ। ਸੋ ਵੀਰ ਨੂੰ ਪੁੱਛ ਲਓ ਵੀ ਹੁਣ ਠੀਕ ਹੋਈ ਕਿ ਨਹੀਂ ਹੋਈ ਗੱਡੀ। ਆਪਾਂ ਆਜੋ ਪੁੱਛੀਏ।
ਹਾਂਜੀ ਬਾਈ ਜੀ, ਕੀ ਹਾਲ ਹੈ?
ਠੀਕ ਆ ਬਾਈ ਜੀ।
ਚਿਹਰੇ ਤੇ ਰੌਣਕ ਮੁੜ ਆਈ?
ਹਾਂਜੀ ਹਾਂਜੀ।
ਤੁਸੀਂ ਗੱਡੀ ਲਈ ਸੀ?
ਹਾਂਜੀ।
ਲੈਣ ਸਾਰ ਹੀ ਇਹ ਪੋਜੀਸ਼ਨ ਸੀ ਜੋ ਤੁਹਾਨੂੰ ਦਿੱਕਤ ਸੀ?
ਹਾਂਜੀ ਹਾਂਜੀ। ਹਾਂਜੀ।
ਮਾੜਾ ਖੁੱਲ੍ਹ ਕੇ ਦੱਸੋ, ਕਿਹੜੀ ਦਿੱਕਤ ਦੂਰ ਹੋਈ ਤੁਹਾਡੀ?
ਆਪਣੀ ਦਿੱਕਤ ਸੀਗੀ ਜੀ ਵੀ ਜਿੱਦਾਂ ਮੰਨ ਲਓ ਆਪਾਂ 120 ਤੋਂ ਪਲੱਸ ਜਾਂਦੇ ਸੀ ਤੇ ਗੱਡੀ ਯਕਦਮ ਇੱਕ ਵਾਰ ਜਿੱਦਾਂ ਬੰਦ ਹੁੰਦੀ, ਝਟਕਾ ਮਾਰ ਜਾਂਦੀ ਸੀਗੀ।
ਹਾਂਜੀ, ਹੁਣ ਕਿੰਨੇ ਕਿਲੋਮੀਟਰ ਚਲਾ ਲਈ?
ਹੁਣ ਅਸੀਂ ਤਕਰੀਬਨ ਉਹ ਆਪਣੇ ਲੁਹਾਰੇ ਵਾਲੇ ਚੌਂਕ ਤੱਕ ਜਾ ਕੇ ਆਏ ਆ।
ਕਿੰਨੇ ਦੀ ਸਪੀਡ ਤੇ ਚਲਾਈ?
120, 30, 40 ਤੱਕ ਵੀ ਗਏ।
ਕੋਈ ਚੱਲਣ ਦੇ ਵਿੱਚ ਰੈਲਾਪਣ?
ਰੈਲਾਪਣ ਪਹਿਲਾਂ ਨਾਲੋਂ ਬਹੁਤ, ਯਾਨੀ ਕਿ 50% ਪਿਕਅਪ 'ਚ ਫਰਕ ਪੈ ਗਿਆ।
ਮਤਲਬ ਕਿਵੇਂ ਤੁਸੀਂ ਕਿਵੇਂ ਮਹਿਸੂਸ ਕੀਤਾ?
ਹਾਂਜੀ।
ਕਿਵੇਂ ਮਹਿਸੂਸ ਕੀਤਾ 50%?
ਅਸੀਂ ਗੱਡੀ ਚਲਾਉਣ 'ਚ ਐਕਸੀਲੇਟਰ ਨੇ ਦੱਸਤਾ ਸਾਨੂੰ।
ਅੱਛਾ ਜੀ।
ਹਾਂਜੀ।
ਪਹਿਲਾਂ ਐਕਸੀਲੇਟਰ ਜ਼ਿਆਦਾ ਲੈਂਦੀ ਸੀ?
ਹਾਂਜੀ ਹਾਂਜੀ।
ਹੁਣ ਕਿੰਨੇ RPM ਤੇ ਕਿੰਨੇ ਐਕਸੀਲੇਟਰ ਤੇ ਕਿੰਨੀ ਜਾਂਦੀ ਹੈ?
ਹੁਣ ਜਿੱਦਾਂ 2500 RPM ਤੇ 120 ਦੀ ਸਪੀਡ ਤੇ ਜਾ ਰਹੀ ਹੈ, ਪਹਿਲਾਂ 3000 ਤੇ ਜਾਂਦੀ ਸੀ।
ਤੇ ਪਹਿਲਾਂ ਹੈਪੀ ਹੋ?
ਹਾਂਜੀ ਹਾਂਜੀ।
ਧੰਨਵਾਦ ਭਾਈ।
ਹਾਂਜੀ ਹਾਂਜੀ।